Audio Jungle.
ਕਾਲੇ ਕਾਨੂੰਨ ਵਾਪਸ ਲਓ, ਕਾਲੇ ਕਾਨੂੰਨ ਵਾਪਸ ਲਓ, ਕਾਲੇ ਕਾਨੂੰਨ ਵਾਪਸ ਲਓ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।
ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਿਹੜਾ ਸਾਡੇ
ਅਸੀਂ ਬਾਬਾ ਗੁਰਦਿੱਤ ਸਿੰਘ ਕਲਸੀ ਚਿਲਡਰਨ ਹਸਪੀਟਲ ਗੁਰਦਾਸਪੁਰ ਵੱਲੋਂ ਕਿਸਾਨ ਦੀ ਹਮਾਇਤ ਵਿੱਚ ਜੋ ਅੰਦੋਲਨ ਚੱਲ ਰਿਹਾ ਹੈ, ਉਸ ਵਾਸਤੇ ਅਸੀਂ ਆਪਣੀ ਹਮਾਇਤ ਲੈ ਕੇ ਖੜੇ ਹੋਏ ਹਾਂ। ਜੋ ਭਾਰਤ ਸਰਕਾਰ ਨੇ ਆਪਣੀਆਂ ਕੋਝੀਆਂ ਚਾਲਾਂ ਵਿੱਚ ਤਿੰਨ ਕਾਲੇ ਕਾਨੂੰਨ ਘੜੇ ਨੇ, ਉਹ ਪਾਸ ਕਰ ਦਿੱਤੇ ਨੇ ਤੇ ਉਹ ਸਾਡੇ ਵਾਸਤੇ ਸਾਡੇ ਕੋਲੋਂ ਆਪਣੀ ਜ਼ਮੀਨ ਨੂੰ ਵਾਹੁਣ ਦੇ ਬੁਨਿਆਦੀ ਹੱਕ ਹੌਲੀ ਹੌਲੀ ਬੜੇ ਛਲ ਨਾਲ ਖੋਹਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਤੇ ਅਸੀਂ ਜਿਸ ਮਿੱਟੀ ਵਿੱਚ ਪਲੇ ਹਾਂ, ਜਿਸ ਮਿੱਟੀ ਦੀ ਹਮੇਸ਼ਾ ਸਾਨੂੰ ਖੁਸ਼ਬੂ ਆਉਂਦੀ ਆ, ਸਾਨੂੰ ਉਸ ਤੋਂ ਵੱਖ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜਦੋਂ ਭਾਰਤ ਸਰਕਾਰ ਨੇ ਦੇਖਿਆ ਕਿ ਸਾਡਾ ਸੰਘਰਸ਼ ਬੜੇ ਸ਼ਾਂਤਮਈ ਤਰੀਕੇ ਨਾਲ ਸਿਖਰਾਂ ਤੇ ਪਹੁੰਚ ਗਿਆ ਔਰ ਬੁਖਲਾਹਟ ਵਿੱਚ ਆ ਗਈ ਹੈ, ਤੇ ਉਸ ਨੇ ਇਸ ਨੂੰ ਵੱਖਵਾਦੀ ਅੱਤਵਾਦੀਆਂ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਭਾਰਤ ਸਰਕਾਰ ਆਪਣੇ ਸ਼ਰਾਰਤੀ ਅਨਸਰਾਂ ਨੂੰ ਸਾਡੇ 'ਚ ਘੁਸਪੈਠ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਇਹ ਵਾਹਿਗੁਰੂ ਦੀ, ਪਰਮੇਸ਼ਰ ਦੀ ਬਹੁਤ ਕਿਰਪਾ ਹੋ ਰਹੀ ਹੈ ਕਿ ਉਹ ਬਹੁਤ ਜਲਦੀ ਪਛਾਣੇ ਜਾ ਰਹੇ ਨੇ ਔਰ ਸਾਡਾ ਸੰਘਰਸ਼ ਜਿਹੜਾ ਬਿਨਾਂ ਕਿਸੇ ਧਰਮ ਦੇ, ਭਾਸ਼ਾ ਦੇ, ਖੇਤਰ ਦੇ, ਜਾਤ ਪਾਤ ਦੇ, ਹਰ ਇੱਕ ਨਾਲ, ਜੋ ਵੀ ਮਿੱਟੀ ਵਿੱਚ ਅੰਨ ਉਗਾਉਂਦਾ ਆ, ਜੋ ਮਿੱਟੀ ਵਿੱਚ ਕੰਮ ਕਰਦਾ ਆ, ਜੋ ਉਸ ਮਿੱਟੀ ਵਿੱਚੋਂ ਉੱਗਿਆ ਹੋਇਆ ਅੰਨ ਖਾਂਦਾ ਆ, ਉਹਦੇ ਨਾਲ ਜੁੜਿਆ ਹੋਇਆ ਆ। ਸਿਰਫ ਇੱਕ ਪਾਸੇ ਉਹਨਾਂ ਨੂੰ ਲੋਕਾਂ ਨਾਲ ਜੁੜਿਆ ਹੋਇਆ ਜੋ ਬਿਲਕੁਲ ਦੇਸ਼ ਭਗਤੀ ਦੇ ਵਾਂਗ ਇਸ ਵਿੱਚ ਕੰਮ ਕਰਦੇ ਨੇ, ਤੇ ਇੱਕ ਸਾਡੇ ਉੱਪਰ ਸਭ ਤੋਂ ਵੱਡਾ ਵੱਖਵਾਦੀ ਅੱਜ ਪ੍ਰਧਾਨ ਮੰਤਰੀ ਦੀ ਜੋ ਬਹੁਤ ਹੀ ਸਤਿਕਾਰਯੋਗ ਇੱਕ ਪੋਸਟ ਹੈ, ਉਸ ਦੇ ਉੱਪਰ ਬੈਠ ਗਿਆ ਆ। ਤੇ ਸਾਨੂੰ ਉਮੀਦ ਹੈ ਕਿ ਸਾਡੇ ਛੋਟਾ ਜਿਹਾ ਨਿਮਾਣਾ ਯਤਨ ਜੋ ਬਹੁਤ ਕਿਸਾਨ ਕਿਸਾਨ ਹਮਾਇਤੀ ਅੰਦੋਲਨ ਹੈ, ਜੋ ਬਹੁਤ ਬੁਲੰਦੀਆਂ ਤੱਕ ਪਹੁੰਚ ਚੁੱਕਾ ਹੈ, ਉਹਦੇ ਵਿੱਚ ਇੱਕ ਛੋਟਾ ਜਿਹਾ ਯੋਗਦਾਨ ਪਾਵੇਗਾ ਤੇ ਜੋ ਜਿੱਤ ਹੈ ਉਹ ਕਿਸਾਨ ਅੰਦੋਲਨ ਦੇ ਹੱਕ ਵਿੱਚ ਹੋਵੇਗੀ।
Audio Jungle.